ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਕਾਲੇਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ ਦੇ ਵਿੱਚ ਦੋ ਜਾਨਵਰ ਵਿਖਾਉਣੇ ਆ। ਇੱਕ ਗੱਭਣ ਤਿਆਰ ਜਰਸੀ ਆਹ ਖੜੀ ਆ, ਇੱਕ ਆ ਤੋਕੜ ਆ ਨਿੱਕੇ ਜਿਹੇ ਭਾਅ ਦੀ। ਜੇ ਕਿਸੇ ਨੇ ਥੋੜੇ ਪੈਸੇ ਲਾਉਣੇ ਆ ਤੇ ਅੱਜ ਹੀ ਦੁੱਧ ਚਾਹੀਦਾ ਕਿਸੇ ਨੂੰ ਤੇ ਦੁੱਧ ਡੋਲਣਾ ਛੱਡਣਾ ਹੋਵੇ, ਡੇਅਰੀ ਤੇ ਦੁੱਧ ਨਾ ਲੈਣ ਜਾਣਾ ਹੋਵੇ ਜਾਂ ਆਂਢ ਗੁਆਂਢ, ਤੇ ਆ ਤੋਕੜ ਆ, ਛੋਟਾ ਜਿਹਾ ਭਾਅ ਹੋਣਾ ਇਹਦਾ। ਇਨਫੋਰਮੇਸ਼ਨ ਲੈ ਦੇਣਾ, ਛੋਟੇ ਛੋਟੇ ਭਾਅ, ਦੋ ਜਾਨਵਰ। ਸਤਿ ਸ੍ਰੀ ਅਕਾਲ ਜੀ, ਨਾਂ ਦੱਸ ਦਈਏ,
ਬਾਈ ਸਤਿ ਸ਼੍ਰੀ ਅਕਾਲ ਜੀ। ਨਾਮ ਜਸਕਰਨ, ਪਿੰਡ ਕਾਲੇਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਈਏ।
ਅਠਾਨਵੇਂ ਇੱਕ ਸੌ ਤਰਤਾਲੀ ਛੱਬੀ ਇੱਕ ਸੌ ਛਿਆਹਠ।
ਦੋ ਜਾਨਵਰ ਕਿਹੜੇ ਪਾਸੇ ਲੱਗੇ?
ਹਾਂਜੀ ਬਾਈ, ਦੋ ਬਾਈ। ਜਦੋਂ ਮਰਜ਼ੀ ਕਰੋ।
ਗੱਭਣ ਤੋਂ ਹੀ ਲਗਭਗ
ਇਹ ਬਾਈ ਤਿਆਰ ਹੀ ਆ ਬਾਈ, ਸ਼ਾਮ ਨੂੰ ਸੂਬੇ, ਰਾਤ ਨੂੰ ਸੂਬੇ, ਜਮਾਂ ਫੁੱਲ ਤਿਆਰੀ ਆ।
ਹੂੰ ਤਿਆਰੀਆਂ 'ਚ ਫਿਰਦੀ ਆ, ਬੌਲਾ ਖਵਾਊ।
ਬੋਲੇ ਵਾਲੇ ਹੋ ਜਾਣਾ ਬਾਈ, ਜਿਹਦੇ ਘਰੇ ਅੱਜ ਜਾਵੜੀ, ਜੇ ਆਪਣੇ ਰਹਿ ਗਈ ਆਪਾਂ ਬੋਲੇ ਵਾਲੇ ਹੋ ਜਾਣਾ ਬਾਈ।
ਕਿੰਨਾ ਕੁ ਪਿਆ ਜੂ?
ਬਾਹਲਾ ਨਹੀਂ ਕਹਿੰਦੇ ਆਪਾਂ, ਚੌਦਾਂ ਕਿਲੋ ਮੰਨ ਕੇ ਲਈ ਆ ਵੀ ਇੰਨਾ ਕੀ ਆਪਾਂ ਨੂੰ ਮਾਲਕਾਂ ਨੇ ਦੱਸਿਆ, ਜਿਹੜੇ ਹਿਸਾਬ ਨਾਲ ਥਾਂ ਲੇਵਾ ਹੈਗਾ ਇੰਨਾ ਕੁ ਪਿਆ ਜੂ, ਹੱਕ ਬਣਦਾ ਇੰਨਾ ਕੁ ਪਿਆਉਣ।
ਠੀਕ ਹੈ। ਹੂੰ ਹੂੰ ਸਹੀ ਹੈ, ਕੱਢੀਏ ਬਾਹਰ ਨੂੰ। ਦੋਸਤੋ, ਬਾਈ ਕਹਿੰਦਾ ਜਿਹਦੇ ਘਰੇ ਜਾਵੜੀ ਇਹਨੇ ਬੌਲਾ ਖਵਾ ਦੇਣਾ, ਤੇ ਜੇ ਨਾ ਗਈ ਫਿਰ ਬਾਈ ਕਹਿੰਦਾ ਮੈਨੂੰ ਖਵਾ ਦੇਣਾ ਇਹਨੇ। ਯਾਨੀ ਕਿ ਅੱਜ ਇਹਨੇ ਸੂ ਪੈਣਾ। ਬੌਲੇ ਵਾਲੀ ਗੱਲ ਤਾਂ ਕੀਤੀ ਆ। ਪੁੜੇ ਪੁੜੇ ਤੋੜੀ ਫਿਰਦੀ ਐ, ਹਲਕੀਆਂ ਜਿਹੀਆਂ ਵੱਲ ਢਿੱਲਾਂ ਹੈਗੀਆਂ ਇੰਨੀਆਂ ਤਾਂ ਸੂੰਦੀਆਂ ਸੂੰਦੀਆਂ ਜਦੋਂ ਜ਼ੋਰ ਮਾਰਦੀਆਂ ਉਦੋਂ ਕਰਮ ਵਾਲੀਆਂ ਕੱਢ ਦਿੰਦੀਆਂ। ਚਾਰ ਹੀ ਥਣ ਹੈ, ਜਰਸੀ ਬਰੀਡ ਹੈ। ਚੌਦਾਂ ਕਿਲੋ ਦੁੱਧ ਬਾਈ ਕਹਿੰਦਾ ਪਹਿਲਾਂ ਨੇ ਦਿੱਤਾ, ਚੌਦਾਂ ਮੰਨ ਕੇ ਹੀ ਲਈ ਹੈ, ਚੌਦਾਂ ਹੀ ਇਹਨੇ ਦਿੱਤਾ ਤੇ ਚੌਦਾਂ ਹੀ ਮੰਨ ਕੇ ਕੋਈ ਵੀ ਸੌਦਾ ਕਰ ਲੇ। ਦੂਜਾ ਸੂਆ, ਜਰਸੀ ਬਰੀਡ।
ਇੱਕ ਸਾਈਡ ਤੋਂ ਥੋੜੀ ਜਿਹੀ ਭਾਲ ਕਰੀ ਫਿਰਦੀ ਆ, ਕੋਈ ਪਾਸੇ ਪੂਸਰਾ ਨਾ ਕੋਈ ਮੰਨ ਲਿਓ ਵੀ।
ਹੂੰ ਦੋਸਤੋ, ਕਬਹਿਣੀ ਵਾਲੀ ਸਾਈਡ ਭਲ ਕੀਤੀ ਵੀ ਹੈ, ਪਾਸੇ ਦੀ ਬਾਈ ਕਹਿੰਦਾ ਗਾਰੰਟੀ ਹੋਊ। ਪਾਸਾ ਪੂਸਾ ਨਾ ਕੋਈ ਮੰਨੇ ਤਾਂ ਤੁਹਾਨੂੰ ਪਤਾ ਹੀ ਹੈ ਗੱਭਣ ਪਸ਼ੂ ਤਿਆਰ ਕਰ ਜਾਂਦਾ।
ਇਹਨਾਂ ਨੂੰ ਬਈ ਜਦੋਂ ਉਧਰਲੇ ਪਾਸੇ ਬਹਿ ਜਾਂਦੀ ਉਧਰ ਕਰ ਜਾਂਦੀ ਆ, ਇਹ ਜੇ ਕੋਈ ਗੱਲਬਾਤ ਹੈ ਨਹੀਂ, ਪਾਸੇ ਦੀ ਆਪਣੀ ਗਾਰੰਟੀ ਆ।
ਠੀਕ ਹੈ, ਪਾਸੇ ਦੀ ਬਾਈ ਕਹਿੰਦਾ ਆਪਣੀ ਗਾਰੰਟੀ ਹੈ, ਜਿਹੜੇ ਪਾਸੇ ਬਹਿ ਜਾਂਦੀ ਉਧਰਲੇ ਪਾਸੇ ਭਲ ਪਾਉਂਦੀ ਆ। ਇਹ ਤਾਂ ਤੁਹਾਨੂੰ ਵੀ ਪਤਾ ਗੱਭਣ ਪਸ਼ੂ ਤਾਂ ਸੌ ਚ ਕੋਈ ਦੋ ਪਸ਼ੂ ਨਾ ਪਾਉਣ ਤਾਂ ਨਾ ਪਾਉਣ, ਨਹੀਂ ਸਤਾਨਵੇਂ ਅਠਾਨਵੇਂ ਤਾਂ ਭਲ ਪਾਉਂਦੇ ਹੀ ਪਾਉਂਦੇ ਆ। ਤੁਰਦੀ ਫਿਰਦੀ ਜੀ ਭਾਲ ਹੈ, ਗੁਲਾਬੀ ਹੱਥ ਦੀ ਚੁਆਈ ਵਾਲਾ ਥਾਣ ਹੈ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ। ਕਿੰਨੇ ਦੀ?
ਇਹ ਯਾਰ ਮੁੱਲ ਆਪਾਂ ਇਹਦਾ ਪੰਜਾਹ ਕਰ ਲਈਏ ਨਾ ਗਿਆ, ਬਸ ਸੰਤਾਲੀ ਹਜ਼ਾਰ ਚ ਮਾਨਤਾਨ ਕਰ।
ਨਹੀਂ, ਸੰਤਾਲੀ ਚ।
ਹਾਂ
ਲਓ ਜੀ, ਤੋਕੜ ਵਹਿੜਾਂ ਵਾਲਾ ਭਾ, ਮੁੱਲ ਉਣੰਜਾ ਪੰਜਾਹ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, ਸੰਤਾਲੀ ਹਜ਼ਾਰ ਚੋਂ ਮਾਨਤਾਨ ਛੋੜ ਛੱਪਾ ਬਾਈ ਕਹਿੰਦਾ ਕਰ ਦੂੰਗਾ। ਜਮਾਂ ਲੋਟ ਜਿਹਾ ਪਾ, ਨਿੱਕਾ ਮੁੱਲ ਹੈ। ਚੌਦਾਂ ਕਿਲੋ ਦੁੱਧ ਦਿੱਤਾ, ਚੌਦਾਂ ਹੀ ਮੰਨ ਕੇ ਕੋਈ ਵੀ ਸੌਦਾ ਕਰ ਲੇ। ਇਹਨੇ ਸੂ ਪੈਣਾ, ਆਥਣ ਤਿੱਕਰ ਸੂਪੇ, ਦੁਪਹਿਰ ਤਿੱਕਰ ਸੂਪੇ, ਤਿਆਰ ਮੰਨੋ ਤੁਸੀਂ।
ਤੇ ਜੇ ਕਿਸੇ ਨੂੰ ਲੱਗਦਾ ਕਿ ਸਾਨੂੰ ਸਵਾਉਣੀ ਔਖੀ ਆ, ਕਈ ਵਾਰਾਂ ਕੋਈ ਨਵਾਂ ਬੰਦਾ ਹੁੰਦਾ, ਇੱਕ ਅੱਧਾ ਪਹਿਲਾ ਪਸ਼ੂ ਰੱਖਣਾ ਹੁੰਦਾ ਤੇ ਜਾਂ ਇੱਕ ਅੱਧਾ ਹੀ ਪਸ਼ੂ ਹੁੰਦਾ ਡਰਦਾ ਹੋਵੇ, ਤੇ ਸਵਾ ਕੇ ਬਾਈ ਦੇ ਦੂਗਾ।
ਕੋਈ ਗੱਲ ਨਹੀਂ, ਬੰਦਾ ਆਪਣੇ ਨਾਲ ਸਾਈ ਕਰ ਲਵੇ, ਪੈਸੇ ਪਾ ਦੇਵੇ, ਜਦੋਂ ਸੂਪੀ ਵਾਲੀ ਗੱਲ ਹੈ ਜੀ, ਕੋਈ ਚੱਕਰ ਨਹੀਂ, ਸਵਾ ਦਾਂਗੇ ਆਪਣਾ, ਸੂੰਦੀਆਂ ਹੀ ਰਹਿੰਦੀਆਂ।
ਹੂੰ ਹੂੰ ਸਹੀ ਆ। ਇਹ ਮੈਂ ਤਾਂ ਹੀ ਕਹਿੰਦਾ ਕਈ ਵਾਰ ਕੋਈ ਇਹਨੇ ਇੱਕ ਅੱਧੀ ਰੱਖਣੀ ਹੁੰਦੀ, ਉਹਦੇ ਵਾਸਤੇ ਹੁੰਦਾ ਪਤਾ ਨਹੀਂ ਕਿਵੇਂ ਸੂਊਗੀ।
ਨਹੀਂ ਨਹੀਂ, ਆਪਾਂ ਨੂੰ ਕੋਈ ਚੱਕਰ ਨਹੀਂ ਗਿਆ, ਜੇ ਬੰਦਾ ਸੂਈ ਲੈਣੀ ਆ ਪੈਸੇ ਪਾ ਦੇਵੇ, ਜਦੋਂ ਸੂਪੀ ਨੂੰ ਫੋਨ ਲਾ ਦਾਂਗੇ ਗਾਂ ਲੈ ਜੀ।
ਹੂੰ ਸਹੀ ਹੈ,
ਜਿੱਦਾਂ ਦੀ ਯਾਰ ਕਿਸੇ ਦੇ ਮਨ ਖੁਸ਼ ਉਦਾਂ ਕਰ ਲਿਆ, ਆਪਾਂ ਸਾਰੇ ਪਾਸੇ ਖੁਸ਼ ਹਾਂ।
ਸਹੀ ਹੈ ਦੋਸਤੋ, ਨਰਮ ਜਿਹਾ ਬੰਦਾ, ਬਾਕੀ ਸੂਣ ਦਾ ਕੋਈ ਚੱਕਰ ਨਹੀਂਗਾ, ਜਰਸੀਆਂ ਦਾ ਕਰਮ ਵਾਲੀਆਂ ਆਪ ਹੀ ਸੂ ਪੈਂਦੀਆਂ। ਤੇ ਜੇ ਕਿਸੇ ਨੂੰ ਲੱਗਦਾ ਬਾਈ ਕਹਿੰਦਾ ਪੈਸੇ ਪਾ ਦੇ, ਹੱਥਾਂ ਤੇ ਕਰੇ ਨੇ ਸੂ ਪੈਣਾ ਤੇ ਮੈਂ ਸਵਾ ਕੇ ਵੀ ਦੇ ਦੂੰਗਾ। ਮੁੱਲ ਨਿੱਕਾ ਜਿਹਾ ਸੰਤਾਲੀ ਹਜ਼ਾਰ, ਛੋੜ ਵਿੱਚੋਂ ਬਾਈ ਕਰ ਦੂਗਾ। ਦੁੱਧ ਚੌਦਾਂ ਪੰਦਰਾਂ ਤੇਰਾਂ ਚੌਦਾਂ ਪੰਦਰਾਂ ਇੱਥੇ ਖੁੱਲਾ ਪਿਆ ਜੂ, ਤੇ ਤੇਰਾਂ ਚੌਦਾਂ ਕਿਲੋ ਦੁੱਧ ਵਾਲੀ ਮੱਝ ਲੱਖ ਦੀ ਆਉਂਦੀ ਆ, ਤੇ ਛਿਆਲੀ ਸੰਤਾਲੀ ਹਜ਼ਾਰ ਦੀ ਤਾਂ ਫੰਡਰ ਮੱਝ ਵੀ ਨਹੀਂ ਆਉਂਦੀ, ਉਹ ਵੀ ਮਾੜੀ ਤੋਂ ਮਾੜੀ ਲਿੱਸੀ ਸੰਤਾਲੀ ਅੜਤਾਲੀ ਪੰਜਾਹ ਤੱਕ ਲਿੱਸੀ ਮਾੜੀ ਫੰਡਰ ਮੱਝ ਵਿਕ ਜਾਂਦੀ, ਤੇ ਚੰਗੀ ਰਾਜੀ ਸੱਠ ਪੈਂਹਠ ਦੀ ਵਿਕਦੀ ਹੈ।
ਬਾਕੀ ਕੱਦ ਦਰਮਿਆਨਾ ਹਨਾ, ਅਗਲਾ ਉਸ ਹਿਸਾਬ ਨਾਲ ਅੰਦਾਜ਼ਾ ਲਾ ਲੇ, ਮੁੜ ਕੇ ਕਈ ਵਾਰ ਘਰੇ ਕਹਿੰਦਾ ਬਈ ਯਾਰ ਵੱਡੀ ਸੀ ਛੋਟੀ ਸੀ,
ਹਾਂ ਉਹ ਤਾਂ ਸਾਹਮਣੇ ਨਹੀਂ, ਹੁਣ ਸੰਤਾਲੀ ਹਜ਼ਾਰ ਰੇਲ ਗੱਡੀ ਦੇ ਡੱਬੇ ਜਿਹੀ ਤਾਂ ਕਿਹਨੇ ਦੇਣੀ ਆ, ਬਹੁਤ ਹੋ ਜਾਂਦਾ।
ਉਹ ਬਥੇਰਾ ਕੁਛ ਹੋ ਜਾਂਦੇ ਆ, ਬਹੁਤ ਕੁਛ ਹੋ ਜਾਂਦੇ ਆ।
ਚਲੋ ਇਹ ਵੀ ਮੰਨ ਲੈਨੇ ਫਿਰ।
ਹਾਂ, ਉਹ ਅਗਲਾ ਕਹਿੰਦਾ ਖਣੀ ਵੀਡੀਓ ਤੁਸੀਂ ਜ਼ੂਮ ਕਰਕੇ ਬਣਾ ਦਿੰਦੇ ਆ, ਬਥੇਰੇ ਲੋਕ ਫੋਨ ਲਾ ਕੇ ਕਹਿੰਦੇ ਆ ਬਾਈ ਯਾਰ ਵੱਡੀ ਲੱਗਦੀ ਸੀ ਵੀਡੀਓ ਤੇ, ਉਹ ਤਾਂ ਕਹਿੰਦਾ ਯਾਰ ਕੱਦ ਦੇ ਹਿਸਾਬ ਨਾਲ।
ਲੈ ਹੂੰ ਠੀਕ ਹੈ। ਹੂੰ ਤੇ ਬੰਦਾ ਬੰਦਾ ਐ ਨਹੀਂ ਕਹਿੰਦਾ ਕੋਈ ਬੰਦਾ ਵੱਡਾ ਛੋਟਾ ਲੱਗਦਾ ਵੱਡਾ ਬਣ ਗਿਆ ਇਹ ਜਿਹੜਾ ਵੀਡੀਓ 'ਚ ਪਸ਼ੂ ਦਿਖਾਉਂਦਾ ਤੋਰ ਕੇ।
ਉਹ ਯਾਰ ਲੋਕਾਂ ਦੇ ਮਨ 'ਚ ਬਾਈ ਵਹਿਮ ਵੜ ਜਾਂਦਾ ਵੀ ਖਣੀ ਜ਼ੂਮ ਕਰਕੇ ਬਣਾਉਂਦੇ ਆ। ਹੁਣ ਆਪਾਂ ਨੂੰ ਤਾਂ ਪਤਾ ਆਪਾਂ ਜ਼ੂਮ ਕਰਕੇ ਨਹੀਂ ਬਣਾਉਂਦੇ ਕਹਿੰਦਾ, ਉਹ ਆਹ ਚੀਜ਼ ਦਾ ਇਹਨੂੰ ਤਾਂ ਕਹਿੰਦਾ ਵੀ ਆਹ ਤਾਂ ਬੰਦੇ ਦੇ ਹਿਸਾਬ ਨਾਲ ਕੱਦ ਦਾ ਅੰਦਾਜ਼ਾ ਲਾ ਲਿਆ ਕਰੋ
ਹੂੰ ਹੂੰ ਨਹੀਂ ਆਪਾਂ ਤਾਂ ਕਹਿੰਦੇ ਯਾਰ ਹਰੇਕ ਦੇ ਘਰੇ ਚਾਰ ਚਾਰ ਫੋਨ ਆ, ਹੁਣ ਤੁਸੀਂ ਵੀਡੀਓ ਤੇ ਤੁਹਾਨੂੰ ਪਤਾ ਲੱਗ ਗਿਆ, ਉਦੋਂ ਬਾਅਦ ਵੇਖੋ ਹੀ ਆਪੋ ਆਪਣੇ ਫੋਨਾਂ ਤੇ, ਜੇ ਕਿਸੇ ਨੂੰ ਆ ਵੀ ਵਹਿਮ ਆ ਤੇ ਅਗਲਾ ਆਪਦੇ ਫੋਨ ਤੇ ਕੱਢ ਲੇ।
ਬਾਈ। ਉਹ ਬਾਈ ਆਪਣਾ ਪਿਛਲੀ ਵੀਡੀਓ ਦੀ ਹੋਈ ਸੀ, ਬੰਦਿਆਂ ਨੂੰ ਵੀਡੀਓ ਉੱਦਾਂ ਪਾਈ, ਆਪਣੀ ਆਹ ਵੀਡੀਓ ਵੇਖੀ, ਫਿਰ ਵੀਡੀਓ ਕਾਲ ਕਰਕੇ ਦਿਖਾਈ, ਘਰੇ ਕਹਿੰਦੇ ਬਾਈ ਜੋੜੀ ਆ।
ਹੂੰ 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 ਚਲੋ ਜੀ।
ਜਿਹੜਾ ਹੁਣ ਤਿੰਨ ਵਾਰੀ ਵੀਡੀਓ ਨੂੰ ਸਮਝ ਆਈ, ਉਹ ਤਾਂ ਕਹਿੰਦਾ ਵੀ ਆਹ ਤਾਂ ਬੰਦੇ ਦੇ ਹਿਸਾਬ ਨਾਲ ਅੰਦਾਜ਼ਾ ਲਾ ਲਿਆ ਕਰੋ ਕਿਦੋਂ ਹੁੰਦਾ।
ਨਹੀਂ ਆਪਾਂ ਤਾਂ ਪਹਿਲਾਂ ਕਹਿੰਦੇ ਆ ਕਿ ਤਾਂ ਹੀ ਤਾਂ ਮੈਂ ਤੈਨੂੰ ਕਿਹਾ ਬੰਦਾ ਛੋਟਾ ਵੱਡਾ ਹੋ ਜਾਂਦਾ, ਬੰਦਾ ਤਾਂ ਉੱਡਾ ਹੀ ਹੈ, ਤੇ ਬੰਦੇ ਦੇ ਹਿਸਾਬ ਨਾਲ ਪਸ਼ੂ ਵੇਖ ਲਓ।
ਹਾਂ, ਆਹੋ ਫਿਰ ਅੱਡੋ ਅੱਡੀ ਹਾਂ, ਇਸ ਲਈ ਬਈ ਅੱਠ ਕਿਲੋ ਦੁੱਧ ਆ, ਸਾਢੇ ਅੱਠ ਹੋਊਗਾ ਕਿ ਅੱਠ ਕਿਲੋ ਮੰਨ ਕੇ ਸੌਦਾ ਕਰ ਲਵੇ, ਭਾਵੇਂ ਬੰਦਾ ਵੀ ਆਪਣਾ ਦੋ ਦਿਨ ਚੋਈ ਚੱਲੇ।
ਚਲੋ ਲੋਕਾਂ ਦਾ ਕੀ ਕਹਿਣਾ। ਦੋ ਨੰਬਰ ਤੇ ਆ ਜਾ। ਹੂੰ ਠੀਕ ਹੈ, ਸਹੀ ਹੈ।
ਠੰਡੀ ਸੀਲ ਦੀ ਫੁੱਲ ਗਾਰੰਟੀ ਆ, ਠੰਡੀ ਸੀਲ ਦਾ ਭਾਵੇਂ ਇਦਾਂ ਹੀ ਪਿਆ, ਨੈਣਾ ਪਾਉਣਾ ਪਾਵੇ, ਨਹੀਂ ਪਾਉਣਾ ਨਾ ਪਾਵੇ।
ਅੱਠ ਸਾਢੇ ਅੱਠ ਕਿਲੋ ਦੁੱਧ ਤਿਆਰ ਹੈ। ਬਾਈ ਕਹਿੰਦਾ ਦੋ ਟਾਈਮ ਚਾਰ ਟਾਈਮ ਝੋਲਿਓ, ਅੱਠ ਸਾਢੇ ਅੱਠ ਕਿਲੋ ਦੁੱਧ ਕੰਡੇ ਵਾਲਾ ਤਿਆਰ ਹੈ। ਰਾਜੀ ਰੂਜੀ ਚੰਗੀ ਆ। ਬਾਕੀ ਤੁਸੀਂ ਸਕਰੀਨ ਤੇ ਵੇਖ ਰਹੇ ਹੋ ਭਰਾਵੋ, ਮੈਂ ਤਾਂ ਹਰੇਕ ਵੀਡੀਓ 'ਚ ਕਹਿੰਦਾ ਕਿ ਆਹ ਮਾਲਕ ਫਿਰਦਾ, ਹਰੇਕ ਵੀਡੀਓ 'ਚ ਹਰੇਕ ਪਸ਼ੂ ਦਾ ਮਾਲਕ ਪਸ਼ੂ ਨੂੰ ਤੋਰ ਕੇ ਵਿਖਾਉਂਦਾ, ਉਹਦੇ ਹਿਸਾਬ ਨਾਲ ਕੱਦ ਦਾ ਅੰਦਾਜ਼ਾ ਲਾ ਲਿਆ ਕਰੋ। ਜੇ ਕਿਸੇ ਨੂੰ ਫੇਰ ਵੀ ਚੱਕਰ ਲੱਗਦਾ ਕਿ ਯਾਰ ਕਿਸੇ ਨੇ ਵੱਡੀ ਛੋਟੀ ਵੀਡੀਓ ਨਾ ਬਣਾਤੀ ਹੋਵੇ, ਆਪਾਂ ਤਾਂ ਨਾ ਕਿਤੇ ਬਣਾਈ ਹੈ, ਨਾ ਆਪਾਂ ਨੂੰ ਬਣਾਉਣੀ ਆਉਂਦੀ ਹੈ ਤੇ ਨਾ ਹੀ ਕਿਤੇ ਆਪਾਂ ਬਣਾਉਣੀ ਆ।
ਯਾਰ ਬਾਈ ਇਹ ਜਿਹਾ ਗਲਤ ਕੰਮ ਕਰਨਾ ਹੀ ਚਾਹੁੰਦਾ ਆਪਾਂ, ਕਿਉਂਕਿ ਇਹ ਤਾਂ ਤਾਂ ਹੋਣਾ ਯਾਰ ਕੋਈ ਪਸ਼ੂ ਵੜਿਆ ਖੜਾ ਹੋਵੇ ਤੇ ਫਿਰ ਅਗਲਾ ਵੱਡੀ ਛੋਟੀ ਕਰਕੇ ਬਣਾਵੇ।
ਹਾਂ ਹਾਂ ਹੂੰ
ਇਹ ਗਲਤ ਕੰਮ ਨਾ ਕੀਤਾ ਨਾ ਰੱਬ ਕਰਾਵੇ ਹਨਾ।
ਹਾਂ ਤੇ ਬਾਕੀ ਭਰਾਵੋ, ਹਰੇਕ ਵੀਡੀਓ 'ਚ ਕਹੀਦਾ ਕਿ ਹਰੇਕ ਦੇ ਘਰੇ ਚਾਰ ਚਾਰ ਫੋਨ ਆ। ਸਾਡੀ ਵੀਡੀਓ ਨਾਲ ਤੁਹਾਨੂੰ ਪਤਾ ਲੱਗ ਗਿਆ ਕਿ ਕਿਹੜੇ ਪਿੰਡ ਕਿਹੜਾ ਪਸ਼ੂ ਖੜਾ। ਜਿਹੜਾ ਤੁਹਾਡੇ ਮਨ ਨੂੰ ਲੱਗ ਗਿਆ, ਪਸੰਦ ਆ ਗਿਆ, ਉਦੋਂ ਬਾਅਦ ਚ ਆਪੋ ਆਪਣੇ ਫੋਨਾਂ ਤੇ ਵੀਡੀਓ ਕਾਲ ਕਰਕੇ ਵੇਖ ਲਓ। ਜੇ ਕਿਸੇ ਨੂੰ ਵਹਿਮ ਵੀ ਹੈਗਾ ਨਾ ਕਿ ਕਿਤੇ ਛੋਟੀ ਵੱਡੀ ਨਾ ਕਰ ਦਿੰਦੇ ਹੋ ਪਸ਼ੂ, ਤੁਹਾਨੂੰ ਪਤਾ ਲੱਗ ਗਿਆ ਫਲਾਨੇ ਪਿੰਡ ਖੜੇ ਆ, ਜਿਹੜਾ ਤੁਹਾਡੇ ਪਸੰਦ ਆ ਗਿਆ, ਹਰੇਕ ਦੇ ਘਰੇ ਚਾਰ ਚਾਰ ਫੋਨ ਆ, ਵੀਡੀਓ ਕਾਲ ਤੇ ਵੇਖੋ ਆਪਦੇ ਫੋਨ ਤੇ, ਉਹ ਵੀ ਆਪਦਾ ਸ਼ੱਕ ਦੂਰ ਕਰ ਲਓ, ਵਹਿਮ ਕੱਢ ਲਓ। ਵੀਡੀਓ ਕਾਲ ਤੇ ਵੇਖ ਲਈ, ਓਕੇ ਹੋ ਗਈ ਤੁਹਾਡੇ ਫੋਨ ਤੇ, ਉਦੋਂ ਬਾਅਦ 'ਚ ਅਗਲੇ ਦੇ ਘਰੇ ਜਾ ਵੜੋ, ਤਸੱਲੀ ਕਰ ਲਓ ਤੇ ਪੈਸੇ ਦੇ ਕੇ ਆਪਦਾ ਪਸ਼ੂ ਲੈ ਜਾਓ। ਕਿੰਨੇ ਦੀ ਬਾਈ?
ਇਹਦਾ ਮੁੱਲ ਸਤਾਈ ਹਜ਼ਾਰ ਹੈ, ਪੱਚੀ ਹਜ਼ਾਰ ਦੀ ਦੇ ਦੇਣੀ ਆਪਾਂ।
ਲਓ ਜੀ, ਮੁੱਲ ਸਤਾਈ, ਪੱਚੀ ਹਜ਼ਾਰ ਦੀ ਦੇ ਦੇਣੀ ਹੈ।
ਵੱਛੀਆਂ ਦੇ ਮੁੱਲ ਜੀ ਦੇ ਦੇਣੀ ਆ।
ਫੰਡਰ ਵੱਛੀਆਂ ਵਾਲਾ ਹੀ ਮੁੱਲ ਹੈ ਤੇ ਫੰਡਰ ਔਸਰ ਵੱਛੀ ਕੱਲੀ ਆਉਂਦੀ ਆ, ਦੁੱਧ ਨਹੀਂ ਆਉਂਦਾ ਕਿਉਂਕਿ ਹੁੰਦੀ ਔਸਰ ਆ ਉਹ। ਤੇ ਇਹਦੇ ਥੱਲੇ ਦੁੱਧ ਸਾਢੇ ਅੱਠ ਅੱਠ ਕਿਲੋ ਕੰਡੇ ਵਾਲਾ ਤਿਆਰ ਹੈ। ਦੋ ਕਿਲੋ ਪਾਊਡਰ ਪੂਡਰ ਦੇ ਲਓ, ਪਹਿਲਣ ਵੱਛੀ ਆ ਤੇ ਹੀਟ ਹੂਟ ਚ ਇਹਨੇ ਆ ਜਾਣਾ, ਨਾਲੇ ਤਾਂ ਟੀਕਾ ਲੈ ਜੂਗੀ ਤੇ ਨਾਲੇ ਦੁੱਧ ਪਿਆਊ। ਤੇ ਜਿਹੜੀ ਕੱਲੀ ਔਸਰ ਲਾਉਂਗੇ ਉਹਨੇ ਦੁੱਧ ਤਾਂ ਕਾਹਦਾ ਦੇਣਾ, ਟੀਕਾ ਹੀ ਭਰਾਉਂਗੇ, ਉਹਨੂੰ ਵੀ ਤੁਸੀਂ ਪਾਊਡਰ ਪਾਉਣਾ ਤੇ ਇਹਨੂੰ ਪਾ ਲਓ, ਨਾਲੇ ਦੁੱਧ ਅੱਠ ਕਿਲੋ ਕੰਡੇ ਵਾਲਾ ਤਿਆਰ ਹੈ। ਨਿੱਕਾ ਜਿਹਾ ਮੁੱਲ ਹੈ। ਫੋਨ ਨੰਬਰ ਸਕਰੀਨ ਤੇ, ਬਿਲਕੁਲ ਸਸਤੇ ਮੁੱਲ। ਸਤਿ ਸ਼੍ਰੀ ਅਕਾਲ।